ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਧਰਤੀ ਦੀ ਗਰਮੀ ਦਿਨੋ ਦਿਨ ਵੱਧਦੀ ਜਾ ਰਹੀ ਹੈ ਤੇ ਵਿਗਿਆਨੀ ਵੀ ਧਰਤੀ ਦੇ ਵੱਧਦੇ ਤਾਪਮਾਨ ਬਾਰੇ ਚਿੰਤਾ ਪ੍ਰਗਟ ਕਰ ਰਹੇ ਨੇ। ਅਜਿਹੇ ਦੇ ਵਿੱਚ ਇੱਕ ਘਟਨਾ ਹਾਲ ਹੀ ਦੇ ਸਮੇਂ ਦੇ ਵਿੱਚ ਵਾਪਰੀ ਹੈ, ਜਿਸ ਕਾਰਨ ਇੱਕ ਵਾਰ ਫਿਰ ਇਸ ਮਾਮਲੇ ਤੇ ਚਿੰਤਾ ਵੱਧ ਚੁੱਕੀ ਹੈ। ਦਰਅਸਲ ਅਮਰੀਕਾ ਦੇ ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ ਲੱਗੀ ਅੱਗ ਨੇ ਇਸ ਮੁੱਦੇ ਉੱਤੇ ਦੁਨੀਆ ਦਾ ਤਣਾਅ ਹੋਰ ਵਧਾ ਦਿੱਤਾ ਹੈ। ਇਸ ਤੋਂ ਬਾਅਦ ਵਿਗਿਆਨੀਆਂ ਨੇ ਵੀ ਅਜਿਹੀ ਖਬਰ ਦਿੱਤੀ ਹੈ ਜੋ ਆਮ ਲੋਕਾਂ ਤੇ ਤਣਾਅ ਨੂੰ ਹੋਰ ਵਧਾ ਦੇਵੇਗੀ।
ਦਰਅਸਲ ਜਿਵੇਂ-ਜਿਵੇਂ ਕੈਲੀਫੋਰਨੀਆ ਦੇ ਵਿੱਚ ਜੰਗਲ ਦੀ ਅੱਗ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਵੱਧਦੀ ਗਈ, ਤਾਂ ਵਿਗਿਆਨੀਆਂ ਨੇ ਸ਼ੁੱਕਰਵਾਰ ਨੂੰ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਕਿ ਦੁਨੀਆ ਨੇ ਪਹਿਲਾ ਅਜਿਹਾ ਸਾਲ ਅਨੁਭਵ ਕੀਤਾ ਹੈ ਜਿਸ ਵਿੱਚ ਤਾਪਮਾਨ ਪੂਰਵ ਉਦਯੋਗਿਕ ਸਮੇਂ ਦੇ ਨਾਲੋਂ ਇੱਕ ਪੁਆਇੰਟ ਪੰਜ ਡਿਗਰੀ ਸੈਲਸੀਅਸ ਵੱਧ ਚੁੱਕਿਆ ਹੈ। ਦੱਸਦੀਏ ਟੀ ਓ ਆਈ ਦੀ ਇੱਕ ਰਿਪੋਰਟ ਦੇ ਅਨੁਸਾਰ ਇਸ ਹੈਰਾਨ ਕਰਨ ਵਾਲੀ ਖਬਰ ਦੀ ਪੁਸ਼ਟੀ ਯੂਰਪੀਅਨ ਯੂਨੀਅਨ ਦੀ Copernicus Climate Change Service C three S ਦੁਆਰਾ ਕੀਤੀ ਗਈ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਜਲਵਾਯੂ ਪਰਿਵਰਤਨ ਗ੍ਰਹਿ ਦੇ ਤਾਪਮਾਨ ਨੂੰ ਉਸ ਪੱਧਰ ਤੱਕ ਧੱਕ ਰਿਹਾ ਹੈ ਜੋ ਆਧੁਨਿਕ ਮਨੁੱਖਾਂ ਨੇ ਪਹਿਲਾਂ ਕਦੇ ਅਨੁਭਵ ਨਹੀਂ ਕੀਤਾ। ਸੀ ਥ੍ਰੀ ਐਸ ਦੇ ਨਿਰਦੇਸ਼ਕ ਕਾਰਲੋ ਬੁਅਨਟੈਂਪੋ ਨੇ ਇਸ ਮੁੱਦੇ ਬਾਰੇ ਕਿਹਾ ਹੈ ਕਿ ਇਹ ਅਵਿਸ਼ਵਾਸਯੋਗ ਹੈ। ਕਾਰਲੋ ਬੁਅਨਟੈਂਪੋ ਨੇ ਦੱਸਿਆ ਕਿ ਕਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਹਰ ਮਹੀਨੇ ਸਭ ਤੋਂ ਗਰਮ ਮਹੀਨਾ ਸੀ, ਜਾਂ ਰਿਕਾਰਡ ਸ਼ੁਰੂ ਹੋਣ ਤੋਂ ਬਾਅਦ ਦੂਜਾ ਸਭ ਤੋਂ ਗਰਮ ਮਹੀਨਾ ਸੀ। ਸੀ ਥ੍ਰੀ ਐਸ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਗ੍ਰਹਿ ਦਾ ਔਸਤ ਤਾਪਮਾਨ ਇੱਕ ਅੱਠ ਪੰਜ ਜ਼ੀਰੋ ਇੱਕ ਨੌਂ ਜ਼ੀਰੋ ਜ਼ੀਰੋ ਦੇ ਉਦਯੋਗਿਕ ਯੁੱਗ ਦੇ ਨਾਲੋਂ ਇੱਕ ਪੁਆਇੰਟ ਛੇ ਡਿਗਰੀ ਸੈਲਸੀਅਸ ਵੱਧ ਸੀ। ਰਿਕਾਰਡ ਸ਼ੁਰੂ ਹੋਣ ਤੋਂ ਬਾਅਦ ਪਿਛਲਾ ਸਾਲ ਦੁਨੀਆ ਦਾ ਸਭ ਤੋਂ ਗਰਮ ਸਾਲ ਸੀ ਅਤੇ ਪਿਛਲੇ ਦਸ ਸਾਲ ਰਿਕਾਰਡ ਉੱਤੇ ਸਭ ਤੋਂ ਗਰਮ ਦਸ ਸਾਲ ਰਹੇ ਨੇ। ਜੰਗਲ ਦੀਆਂ ਅੱਗਾਂ ਬਹੁਤ ਸਾਰੀਆਂ ਆਫਤਾਂ ਦੇ ਵਿੱਚੋਂ ਇੱਕ ਹਨ ਜੋ ਜਲਵਾਯੂ ਪਰਿਵਰਤਨ ਕਾਰਨ ਅਕਸਰ ਗੰਭੀਰ ਹੁੰਦੀਆਂ ਜਾ ਰਹੀਆਂ ਨੇ। ਲਾਸ ਐਂਜਲਸ ਦੇ ਵਿੱਚ ਲੱਗੀ ਅੱਗ ਦੇ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਲਗਭਗ ਦਸ ਹਜ਼ਾਰ ਇਮਾਰਤਾਂ ਤਬਾਹ ਹੋ ਚੁੱਕੀਆਂ ਨੇ। ਹਾਲਾਂਕਿ ਅੱਗ ਤੇ ਕਾਬੂ ਪਾਉਣ ਦੀ ਵੀ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਇਹ ਅੱਗ ਹਵਾ ਦੇ ਕਾਰਨ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ।
ਇਹ ਧਿਆਨ ਦੇਣ ਯੋਗ ਹੈ ਕਿ ਇਸ ਖੇਤਰ ਦੇ ਵਿੱਚ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ, ਪਰ ਮਾਹਰ ਕਹਿ ਰਹੇ ਨੇ ਕਿ ਇਸ ਵਾਰ ਤੂਫਾਨੀ ਹਵਾਵਾਂ ਦੀ ਗਤੀ ਇੱਕ ਸੌ ਤੀਹ ਤੋਂ ਇੱਕ ਸੌ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੇ ਵਿਚਕਾਰ ਹੈ। ਇਹ ਹਵਾਵਾਂ ਨਾ ਸਿਰਫ ਅੱਗ ਨੂੰ ਭੜਕਾ ਰਹੀਆਂ ਨੇ, ਸਗੋਂ ਇਸ ਨੂੰ ਬੁਝਾਉਣ ਦੀਆਂ ਹੋਰ ਕੋਸ਼ਿਸ਼ਾਂ ਨੂੰ ਵੀ ਨਾਕਾਮ ਕਰ ਰਹੀਆਂ ਨੇ। Bureau report, channel Punjabi.